ਜਿਵੇਂ ਕਿ ਪੰਜਾਬੀ ਵਿਰਸਾ ਬਹੁਤ ਅਮੀਰ ਵਿਰਸਾ ਮੰਨਿਆ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਦੱਸ ਦਈਏ ਕਿ ਜਿਹੜਾ ਪੰਜਾਬੀ ਵਿਰਸਾ ਹੈ, ਪੰਜਾਬ ਹੈ, ਪਹਿਲਾਂ ਤਾਂ ਪੰਜਾਬ ਦੀ ਪਰਿਭਾਸ਼ਾ ਨੂੰ ਕੁਝ ਚੰਦ ਸ਼ਬਦਾਂ 'ਚ ਬਿਆਨ ਕਰ ਦੇਣਾ ਸਭ ਤੋਂ ਮੁਸ਼ਕਿਲ ਕੰਮ ਹੈ। ਤੇ ਜੇ ਹੁਣ ਅਸੀਂ ਇਸ ਦਾ ਜੋ ਵਿਰਸਾ ਹੈ ਉਸ ਦੀ ਗੱਲ ਕਰੀਏ, ਜੋ ਕਿ ਅੱਜ ਕੱਲ੍ਹ ਸਾਨੂੰ ਅਲੋਪ ਹੁੰਦਾ ਵੀ ਨਜ਼ਰ ਆ ਰਿਹਾ ਹੈ। ਸਾਡਾ ਵਿਰਸਾ ਉਹ ਵਿਰਸਾ ਹੈ ਜਿਸ ਦੀ ਕੋਈ ਦਾਤ ਨਹੀਂ ਦੇ ਸਕਦਾ, ਜਿਸ ਦੀ ਕੋਈ ਰੀਸ ਨਹੀਂ ਕਰ ਸਕਦਾ। ਜੇਕਰ ਹੁਣ ਅਸੀਂ ਗੱਲ ਕਰੀਏ ਤਾਂ ਅੱਜ ਅਸੀਂ ਇੱਕ ਛੋਟੀ ਜਿਹੀ ਪੇਸ਼ਕਸ਼ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦੇ ਵਿੱਚ ਅਸੀਂ ਅੱਜ ਗੱਲ ਕਰਾਂਗੇ ਗੁੱਲੀ ਡੰਡੇ ਦੀ। ਬਹੁਤੇ ਲੋਕਾਂ ਨੂੰ ਪਤਾ ਨਹੀਂ ਹੋਵੇਗਾ ਕਿ ਗੁੱਲੀ ਡੰਡਾ ਕੀ ਹੁੰਦਾ ਹੈ। ਜੇਕਰ ਤੁਹਾਨੂੰ ਪਤਾ ਹੈ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਜੇਕਰ ਨਹੀਂ ਪਤਾ ਤਾਂ ਵੀ ਤੁਹਾਡੇ ਬਜ਼ੁਰਗਾਂ ਤੋਂ, ਦਾਦਾ ਦਾਦੀ ਤੋਂ, ਮੰਮੀ ਪਾਪਾ ਤੋਂ, ਕਿਸੇ ਤੋਂ ਵੀ ਪੁੱਛ ਕੇ ਸਾਨੂੰ ਜ਼ਰੂਰ ਦੱਸਿਓ ਕਿ ਗੁੱਲੀ ਡੰਡਾ ਕੀ ਹੁੰਦਾ ਹੈ। ਜੇ ਹੁਣ ਅਸੀਂ ਗੁੱਲੀ ਡੰਡੇ ਦੀ ਗੱਲ ਕਰੀਏ ਤਾਂ ਗੁੱਲੀ ਡੰਡਾ, ਗੁੱਲੀ ਇੱਕ ਅਜਿਹੀ ਖੇਡ ਹੁੰਦੀ ਸੀ ਕਿ ਗੁੱਲ ਇੱਕ ਲੱਕੜ ਦੇ ਛੋਟੇ ਜਿਹੇ ਟੁਕੜੇ ਨੂੰ ਦੋਨੇ ਸਿਰਿਆਂ ਤੋਂ ਛਿੱਲ ਕੇ ਉਹਨੂੰ ਨੋਕਦਾਰ ਬਣਾਇਆ ਜਾਂਦਾ ਸੀ, ਤਿੱਖਾ ਬਣਾਇਆ ਜਾਂਦਾ ਸੀ ਤੇ ਇੱਕ ਡੰਡਾ ਲਿੱਤਾ ਜਾਂਦਾ ਸੀ ਜਿਸ ਦੀ ਮਦਦ ਨਾਲ ਉਸਨੂੰ ਉਡਾਇਆ ਜਾਂਦਾ ਸੀ। ਜੇਕਰ ਹੁਣ ਇਸ ਗੱਲ ਨੂੰ ਅਸੀਂ ਹੋਰ ਡੂੰਘਾਈ ਨਾਲ ਦੱਸੀਏ ਤਾਂ ਇਹ ਉਹ ਖੇਡ ਸੀ ਜਿਹਦੇ ਨਾਲ ਬੱਚੇ ਤੰਦਰੁਸਤ ਰਹਿੰਦੇ ਸੀ, ਚੁਸਤ ਰਹਿੰਦੇ ਸੀ, ਬੱਚੇ ਆਪਦੇ ਮਾਂ-ਪਿਓ ਵਿੱਚ ਵੀ ਰਹਿੰਦੇ ਸੀ। ਉਹਨਾਂ ਨੂੰ ਇਹ ਵੀ ਪਤਾ ਹੁੰਦਾ ਸੀ ਕਿ ਸਾਡੇ ਗਲੀ ਗੁਆਂਢ 'ਚ ਕਿੰਨੇ ਬੱਚੇ ਨੇ, ਕੀ ਹੈ। ਪਰ ਅੱਜ ਕੱਲ੍ਹ ਅਸੀਂ ਇੱਕ ਤਾਂ ਸ਼ਹਿਰਾਂ ਨੂੰ ਮੂਵ ਹੋ ਗਏ ਹਾਂ, ਦੂਸਰੀ ਚੀਜ਼ ਕਿ ਸਾਡੇ ਬੱਚੇ ਫੋਨਾਂ ਵਿੱਚ ਇੰਨੇ ਕੁ ਜ਼ਿਆਦਾ ਮਸਰੂਫ ਨੇ ਕਿ ਉਹਨਾਂ ਨੂੰ ਇਹੀ ਨਹੀਂ ਪਤਾ ਹੁੰਦਾ ਕਿ ਸਾਡੇ ਗੁਆਂਢ 'ਚ ਬੱਚੇ ਦਾ ਨਾਮ ਕੀ ਹੈ। ਇਹ ਚੀਜ਼ਾਂ ਅਸੀਂ ਅੱਜ ਇਹ ਚੀਜ਼ਾਂ ਨੂੰ ਲੈ ਕੇ ਬੈਠੇ ਹਾਂ ਕਿ ਸਾਡੇ ਬੱਚੇ ਦੀ ਪਰਸਨੈਲਿਟੀ ਵੱਖਰੀ ਹੋਣੀ ਚਾਹੀਦੀ ਹੈ ਜੀ, ਸਾਡਾ ਬੱਚਾ ਐ ਹੋਣਾ ਚਾਹੀਦਾ, ਜੋ ਹੋਣਾ ਚਾਹੀਦਾ। ਪਰ ਅਸਲ ਵਿੱਚ ਇਹ ਸਾਡੇ ਬੱਚੇ ਦੀ ਪਰਸਨੈਲਿਟੀ ਨਹੀਂ, ਸਗੋਂ ਕਿ ਅਸੀਂ ਆਪਦੇ ਬੱਚੇ ਨੂੰ ਸਾਡੇ ਸੱਭਿਆਚਾਰ ਤੋਂ ਦੂਰ ਕਰ ਰਹੇ ਹਾਂ। ਸੱਭਿਆਚਾਰ ਤੋਂ ਦੂਰ ਅਸੀਂ ਇਸ ਤਰੀਕੇ ਨਾਲ ਕਰ ਰਹੇ ਹਾਂ ਕਿਉਂਕਿ ਸਾਡੇ ਬੱਚਿਆਂ ਨੂੰ ਇਹੀ ਨਹੀਂ ਪਤਾ ਕਿ ਸਾਡੇ ਮੁਹੱਲੇ 'ਚ ਕਿੰਨੇ ਬੱਚੇ ਨੇ, ਕੌਣ ਕੀ ਹੈ। ਤਾਂ ਅਸੀਂ ਇਹ ਕਿਵੇਂ ਅੰਦਾਜ਼ਾ ਲਾ ਸਕਦੇ ਹਾਂ ਕਿ ਸਾਡਾ ਬੱਚਾ ਸਾਡੇ ਨਾਲ ਵਧੀਆ ਤਰੀਕੇ ਨਾਲ ਗੱਲ ਕਰੇ? ਕਿਉਂ? ਕਿਉਂਕਿ ਉਹ ਮਾਨਸਿਕ ਤੌਰ ਤੇ ਜਿਹੜਾ ਬੱਚਾ ਹੈ ਉਹ ਐਕਟਿਵ ਨਹੀਂ ਹੈ, ਉਹ ਤੰਦਰੁਸਤ ਨਹੀਂ ਹੈ। ਭਾਵੇਂ ਕਿ ਤੁਹਾਡਾ ਬੱਚਾ ਸਟੱਡੀ ਵਿੱਚ ਐਕਟਿਵ ਹੋ ਸਕਦਾ, ਹਰ ਇੱਕ ਚੀਜ਼ 'ਚ ਐਕਟਿਵ ਹੋ ਸਕਦਾ। ਇਸ ਖੇਡ ਜੋ ਗੁੱਲੀ ਡੰਡੇ ਦੀ ਅਸੀਂ ਜ਼ਿਕਰ ਕਰ ਰਹੇ ਹਾਂ, ਇਸ ਗੁੱਲੀ ਡੰਡੇ ਦੀ ਜੋ ਜਗ੍ਹਾ ਹੈ ਉਹ ਅੱਜ ਕ੍ਰਿਕਟ ਲੈ ਚੁੱਕੀ ਹੈ। ਜਿਹੜੇ ਪੁਰਾਣੇ ਸਮਿਆਂ ਵਿੱਚ ਗੁੱਲੀ ਡੰਡਾ ਖੇਡਿਆ ਜਾਂਦਾ ਸੀ, ਉਦੋਂ ਜਿਹੜੀ ਪਹਿਲੀ ਜੋ ਮਿੱਤੀ ਹੈ ਉਹਨੂੰ ਲੈਣ ਲਈ ਜੋ ਟੁੱਲ ਨੇ ਉਹ ਜਾਂ ਕਹਿ ਲਓ ਕਿ ਬੱਚੀਆਂ ਪਾਈਆਂ ਜਾਂਦੀਆਂ ਸੀ। ਜਿਹੜਾ ਸਭ ਤੋਂ ਜ਼ਿਆਦਾ ਬੱਚੀਆਂ ਪਾਉਂਦਾ ਸੀ ਉਹਦੀ ਪਹਿਲੀ ਵਾਰੀ ਆ ਜਾਂਦੀ ਸੀ। ਫਿਰ ਪਹਿਲੀ ਵਾਲੀ ਬਾਰੇ ਬੰਦਾ ਜੇ ਉਹ ਜਿਹੜੀ ਖੇਡ ਹੁੰਦੀ ਸੀ ਇਹਦੇ ਵਿੱਚ ਦੋ ਟੀਮਾਂ ਵੰਡੀਆਂ ਜਾਂਦੀਆਂ ਸੀ। ਪਹਿਲੀ ਟੀਮ ਦੀ ਵਾਰੀ ਪਹਿਲਾਂ ਚੱਲ ਰਹੀ ਹੁੰਦੀ ਸੀ, ਬਾਕੀ ਦੇ ਖਿਡਾਰੀ ਅੱਡ ਹੁੰਦੇ ਸੀ। ਹੁਣ ਅੱਧੇ ਖਿਡਾਰੀ ਆ ਜਿਹੜੇ ਉਹ ਸਾਈਡਾਂ ਤੇ ਖੜ ਜਾਂਦੇ ਹੁੰਦੇ ਸੀ। ਇੱਕ ਗੁੱਤੀ ਪੱਟੀ ਜਾਂਦੀ ਸੀ, ਗੁੱਤੀ ਦੇ ਉੱਪਰ ਗੁੱਲੀ ਰੱਖੀ ਜਾਂਦੀ ਸੀ, ਫਿਰ ਡੰਡੇ ਦੇ ਨਾਲ ਉਹਨੂੰ ਉਡਾਇਆ ਜਾਂਦਾ ਸੀ। ਗੁੱਤੀ ਜਾ ਕੇ ਕਈ ਵਾਰ ਡਿੱਗ ਵੀ ਪੈਂਦੀ ਸੀ, ਜਾਂ ਫਿਰ ਕਈ ਵਾਰ ਕਿ ਜਿਹੜੇ ਵਿਰੋਧੀ ਧਿਰ ਦੇ ਖਿਡਾਰੀ ਹੁੰਦੇ ਸੀ ਉਹਨਾਂ ਵੱਲੋਂ ਹਵਾ 'ਚ ਹੀ ਬੁੱਚ ਲਈ ਜਾਂਦੀ ਸੀ। ਜੇ ਤਾਂ ਹੁਣ ਡਿੱਗ ਪੈਂਦੀ ਹੁੰਦੀ ਸੀ, ਫਿਰ ਉਹਦੇ ਉੱਪਰ ਦੁਬਾਰਾ ਟੁੱਲ ਲਾ ਕੇ ਉਹਨੂੰ ਉਡਾਇਆ ਜਾਂਦਾ ਸੀ ਤੇ ਫਿਰ ਡੰਡਾ ਵਾਪਸ ਤੋਂ ਗੁੱਤੀ ਦੇ ਉੱਪਰ ਰੱਖ ਕੇ ਉਹਦੇ ਉੱਪਰ ਜਿਹੜੇ ਵਿਰੋਧੀ ਖਿਡਾਰੀ ਨੇ ਉਹਨਾਂ ਦੇ ਵੱਲੋਂ ਨਿਸ਼ਾਨਾ ਲਾਇਆ ਜਾਂਦਾ ਸੀ। ਜੇ ਤਾਂ ਨਿਸ਼ਾਨਾ ਸਹੀ ਲੱਗ ਜਾਂਦਾ ਸੀ, ਫਿਰ ਜਿਹੜੇ ਖਿਡਾਰੀ ਦੀ ਵਾਰੀ ਚੱਲ ਰਹੀ ਹੁੰਦੀ ਸੀ ਉਹਦੀ ਵਾਰੀ ਨੂੰ ਕੱਟ ਦਿੱਤਾ ਜਾਂਦਾ ਸੀ, ਉਹਦੀ ਵਾਰੀ ਜਾਣੀ ਕਿ ਖਤਮ ਹੋ ਜਾਂਦੀ ਸੀ। ਪਰ ਜੇਕਰ ਇਹ ਨਿਸ਼ਾਨਾ ਨਹੀਂ ਸੀ ਲੱਗਦਾ ਤੇ ਉਸ ਖਿਡਾਰੀ ਦੀ ਵਾਰੀ ਫਿਰ ਉਸੇ ਤਰ੍ਹਾਂ ਹੀ ਚੱਲਦੀ ਰਹਿੰਦੀ ਹੁੰਦੀ ਸੀ। ਇਹ ਸੀ ਗੁੱਲੀ ਡੰਡਾ, ਹਨਾ। ਜੇ ਉਹਨੂੰ ਹਵਾ ਵਿੱਚ ਕੈਚ ਕੀਤਾ ਜਾਂਦਾ ਸੀ ਤਾਂ ਵੀ ਵਾਰੀ ਆਊਟ ਹੋ ਜਾਂਦਾ ਸੀ ਬੰਦਾ। ਤੇ ਉਸੇ ਤਰ੍ਹਾਂ ਹੀ ਹੁਣ ਅੱਜ ਕੱਲ੍ਹ ਕ੍ਰਿਕਟ ਚੱਲ ਰਹੀ ਹੈ। ਕ੍ਰਿਕਟ ਦੇ ਨਾਲ ਵੀ ਅਸੀਂ ਬਾਲ ਨੂੰ ਜ਼ੋਰ ਦੀ ਮਾਰਦੇ ਹਾਂ, ਬਾਲ ਚਲੀ ਜਾਂਦੀ ਹੈ, ਜੇ ਤਾਂ ਬੁੱਚੀ ਜਾਂਦੀ ਹੈ ਖਿਡਾਰੀ ਆਊਟ, ਜੇ ਨਹੀਂ ਬੁੱਚੀ ਗਈ ਖਿਡਾਰੀ ਖੇਡਦਾ ਰਹਿੰਦਾ ਹੈ ਆਪਦੀ ਖੇਡ। ਇਸੇ ਤਰੀਕੇ ਨਾਲ ਜੇਕਰ ਹੁਣ ਅਸੀਂ ਜ਼ਿਕਰ ਕਰੀਏ ਤਾਂ ਇਸ ਵਿਸ਼ੇ ਤੇ ਇੱਕ ਬਹੁਤ ਸੋਹਣੀ ਕਵਿਤਾ ਹੈ। ਕਹਿੰਦੇ ਨੇ ਕਿ ਅਹ ਜਿਹੜਾ ਮੌਸਮ ਸੀ ਉਹ ਠੰਡਾ ਸੀ, ਯਾਰਾ ਖੇਡਿਆ ਗੁੱਲੀ ਡੰਡਾ ਸੀ। ਗੁੱਲੀ ਮੇਰੀ ਕੁਝ ਇਸ ਤਰ੍ਹਾਂ ਭੱਜੀ, ਜਾ ਕੇ ਇੱਕ ਦੀ ਅੱਖ 'ਚ ਵੱਜੀ। ਜ਼ੋਰ ਦੀ ਮੈਂ ਲਾਇਆ ਸੀ ਟੁੱਲ, ਅੱਖ ਦਾ ਦੀਵਾ ਹੋ ਗਿਆ ਸੀ ਗੁੱਲ। ਉਧਰੋਂ ਇੱਕ ਬੰਦਾ ਆਇਆ, ਉਹਨੇ ਮੈਨੂੰ ਲੰਮਾ ਪਾਇਆ, ਖਾ ਕੇ ਮਾਰ ਮੈਂ ਹੋ ਗਿਆ ਸੀ ਠੰਡਾ, ਫੇਰ ਨਾ ਯਾਰਾ ਖੇਡਿਆ ਗੁੱਲੀ ਡੰਡਾ। ਸੋ ਗੁੱਲੀ ਡੰਡਾ ਅਲੁਪਤ ਹੋ ਰਿਹਾ ਹੈ। ਅਸੀਂ ਤੁਹਾਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਤੁਹਾਡੇ ਬੱਚਿਆਂ ਨੂੰ ਗੁੱਲੀ ਡੰਡੇ ਵਰਗੀਆਂ ਖੇਡਾਂ, ਪਿੱਠੂ ਗਰਮ ਵਰਗੀਆਂ ਖੇਡਾਂ, ਜਿਹੜੀਆਂ ਖੇਡਾਂ ਅਲੋਪਤ ਹੋ ਰਹੀਆਂ ਨੇ, ਜਿਹੜੀਆਂ ਸਾਡੇ ਸੱਭਿਆਚਾਰ ਨਾਲ ਜੁੜੀਆਂ ਨੇ, ਇਹਨਾਂ ਬਾਰੇ ਜ਼ਰੂਰ ਦੱਸਿਆ ਕਰੋ। ਉਦੋਂ ਤੱਕ ਲਈ ਅਲਵਿਦਾ। ਕਮੈਂਟਾਂ 'ਚ ਸਾਨੂੰ ਦੱਸ ਕੇ ਜਾਣਾ ਨਾ ਭੁੱਲਿਓ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।